ਗੋਇੰਦਵਾਲ ਦੀ ਧਰਤੀ ਤੇ ਮਨਾਇਆ ਜਾ ਰਿਹਾ ਜੀ 450 ਸਾਲਾ, ਜਿੱਥੇ ਕਿ ਦੇਖ ਸਕਦੇ ਤੁਸੀਂ ਗੁਰਦੁਆਰਾ ਸਾਹਿਬ ਕਿਵੇਂ ਸਜਾਏ ਹੋਏ ਆ ਤੇ ਕਿਵੇਂ ਸ਼ਰਧਾਈ ਦਾ ਜਿਹੜਾ ਲੰਗਰ ਚਲਾਇਆ ਜਾ ਰਿਹਾ। ਪਹਿਲਾਂ ਉਹਨੂੰ ਰਗੜਾ ਲਾ ਕੇ ਤਿਆਰ ਕੀਤਾ ਜਾਂਦਾ ਤੇ ਫਿਰ ਜਿਹੜਾ ਅੱਗੇ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਜੀ। ਤੇ ਕੁਲਫੀਆਂ ਦਾ ਲੰਗਰ ਜਿਹੜਾ
ਕੁਲਫੀਆਂ ਦਾ ਲੰਗਰ ਲਾਤਾ ਬਾਬਿਆਂ ਨੇ।
ਬਾਬਿਆਂ ਦੇ ਵੱਲੋਂ ਲਾਇਆ ਗਿਆ ਸੀਗਾ। ਕੋਈ ਹਿਸਾਬ ਨਹੀਂ, ਮਤਲਬ ਕਿੰਨੀ ਆਪਾਂ ਜਿਹੜੀ ਕਹਿ ਸਕਦੇ ਹਾਂ ਵੀ ਕੁਲਫੀ ਇੱਥੇ ਲੱਗੀ ਹੈ।
ਆਹ ਦੇਖ ਲਓ, ਕੁਲਫੀਆਂ ਦੇ ਲੰਗਰ ਚੱਲ ਰਹੇ ਆ।
ਰੈਪਰ ਦੇਖ ਸਕਦੇ ਹੋ, ਪੀਜੇ ਬਰਗਰਾਂ ਦੇ ਲੰਗਰ, ਨਿਊਡਲ ਮੈਗੀ ਤੇ
ਲਓ ਜੀ ਬਾਬਾ ਜੀ,
ਸਪੈਸ਼ਲ ਦਹੀਂ ਭੱਲੇ।
ਤੇ ਨਾਲ ਜੀ ਖੁਫੀਆ ਚਟਨੀ ਸਪੈਸ਼ਲ ਬਣਾਈ ਗਈ ਆ ਬਾਬਿਆਂ ਵੱਲੋਂ। ਲਓ ਵੀ, ਠੰਡਾ ਪੀਓ ਤੇ ਠੰਡੇ ਹੋ ਜਾਓ। ਆਹ ਵੇਖੋ ਬਈ, ਬਾਬਿਆਂ ਦਾ ਲੰਗਰ ਲੱਗਿਆ ਹੋਇਆ।
ਚਲੋ ਵਾਹਿਗੁਰੂ ਜੀ, ਵਾਹਿਗੁਰੂ ਜੀ,
ਕੋਈ ਵੀ ਫਲੇਵਰ ਲੈ ਲਓ ਬਈ। ਤੇ ਉਧਰ ਹੈਗਾ ਜੀ ਬਰਗਰਾਂ ਦਾ ਲੰਗਰ, ਆਹ ਦੇਖ ਲਓ।
ਅੱਗੇ ਆਇਓ, ਅੱਗੇ ਆਇਓ ਵੀਰ ਜੀ, ਅੱਗੇ ਆਇਓ। ਜਿਹੜਾ ਪੀ ਗਿਆ ਕੋਕ, ਉਹਨੂੰ ਨਾ ਲੱਗੇ ਕੋਈ ਰੋਗ।
ਬਿਲਕੁਲ ਜੀ। ਲਓ ਜੀ, ਇਹ ਹੈਗਾ ਜੀ ਬਾਬੇ ਸ਼੍ਰੀ ਹਜੂਰ ਸਾਹਿਬ ਵਾਲੇ, ਜਿਨ੍ਹਾਂ ਵੱਲੋਂ ਕੋਕ ਦੀ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ ਮੇਲੇ ਦੇ ਵਿੱਚ। ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਬਾਬੇ ਕੋਲਡ ਡਰਿੰਕ ਲੈ ਕੇ ਆਏ ਆ ਤੇ ਜਿਹੜਾ ਇੱਥੇ ਲੰਗਰ ਚੱਲ ਰਿਹਾ ਕੋਲਡ ਡਰਿੰਕ ਦਾ। ਜਿਹੜੀਆਂ ਬੋਤਲਾਂ ਠੰਡੀਆਂ ਹੋ ਜਾਂਦੀਆਂ, ਉਹ ਇੱਥੋਂ ਕੱਢੀਆਂ ਜਾਂਦੀਆਂ ਤੇ ਉਧਰ ਜਿਹੜੀਆਂ ਨਵੀਆਂ ਬੋਤਲਾਂ ਉਹ ਵਿੱਚ ਸਿੱਟ ਦਿੱਤੀਆਂ ਜਾਂਦੀਆਂ। ਲਓ ਜੀ, ਕੌਫੀ ਦਾ ਲੰਗਰ ਜਿਹੜਾ ਸਪੈਸ਼ਲ ਲੱਗਿਆ ਹੋਇਆ, ਬਾਬੇ ਪਿਆਉਂਦੇ ਆ ਕੌਫੀ, ਗਰਮਾ ਗਰਮ ਕੌਫੀ। ਲਓ ਜੀ, ਲੰਗਰਾਂ 'ਚ ਪੀਜ਼ਾ ਬਰਗਰ ਚੱਲ ਰਿਹਾ ਗੁਰੂ ਦੀ ਨਗਰੀ ਦੇ ਵਿੱਚ ਗੋਇੰਦਵਾਲ ਸਾਹਿਬ।
ਲਓ ਜੀ, ਇੱਥੋਂ ਪ੍ਰੋਸੈਸ ਸਟਾਰਟ ਹੁੰਦਾ, ਇੱਥੋਂ ਤਿਆਰੀ ਚੱਲਦੀ ਹੈ ਜਿਹੜੀ ਲੰਗਰ ਦੀ, ਜਿਹਦੇ ਵਿੱਚ ਬਰਗਰ ਬਣਾ ਰਹੇ ਆ ਬਾਬਾ ਜੀ। ਬਹੁਤ ਸਫਾਈ ਨਾਲ ਜਿਹੜਾ ਇਹ ਕੰਮ ਕੀਤਾ ਜਾਂਦਾ, ਲੰਗਰਾਂ ਦੀ ਸੇਵਾ। ਲਓ ਜੀ, ਦੇਖ ਸਕਦੇ ਹੋ ਤੁਸੀਂ। ਤੇ ਫੇਰ ਜਿਹੜਾ ਇਹਨੂੰ ਸਪੈਸ਼ਲ ਹੀਟ ਦੇ ਉੱਪਰ ਲਾਇਆ ਜਾਂਦਾ, ਜਿੱਥੇ ਕਿ ਬਣਾ ਕੇ ਤਿਆਰ ਕੀਤਾ ਜਾਂਦਾ। ਲਓ ਜੀ, ਬਰਗਰ ਤਿਆਰ ਹੈ। ਮਿੰਟੋ ਮਿੰਟ ਹੀ ਅੱਗੇ ਜਿਹੜਾ ਸੰਗਤ ਦੇ ਵਿੱਚ ਇਹ ਲੰਗਰ ਵਰਤ ਜਾਂਦਾ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਟਰੇਆਂ ਚੈੱਕ ਕਰ ਲਓ, ਟਰੇ ਬਾਈ ਲਾ ਦਿੰਦੇ ਆ ਤੇ ਫੇਰ ਉਹਨੂੰ ਟਾਈਮ ਤੇ ਕੱਢ ਲਿਆ ਜਾਂਦਾ। ਆਹ ਦੇਖ ਲਓ ਬਈ, ਪੀਜੇ ਦਾ ਪ੍ਰੋਸੈਸ ਆ ਜਿਹੜਾ, ਤੇ ਇਧਰੋਂ ਜਿਹੜੀ ਪੂਰੀ ਤਿਆਰੀ ਚੱਲਦੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਤਰੀਕੇ ਨਾਲ ਇੱਕੋ ਇੱਕ ਚੀਜ਼ ਪਾਈ ਜਾਂਦੀ ਹੈ। ਸ਼ਿਮਲਾ ਮਿਰਚ ਆ, ਆਹ ਹੈਗੀ ਆ, ਆ ਗਿਆ ਮਸ਼ਰੂਮ ਜੀ, ਆਹ ਚੀਜ਼ ਆ ਗਈ। ਬਹੁਤ ਵਧੀਆ ਤਰੀਕੇ ਨਾਲ ਇਹ ਪਕਾਇਆ ਜਾਂਦਾ ਜੀ। ਲਓ ਚੈੱਕ ਕਰੋ, ਔਰਗੈਨੋ ਸਪੈਸ਼ਲ, ਇੱਕੋ ਇੱਕ ਫਲੇਮ ਜਿਹੜਾ ਪੀਜੇ ਦੇ ਵਿੱਚ ਪਾਇਆ ਜਾਂਦਾ ਤੇ ਬਹੁਤ ਵਧੀਆ ਤਰੀਕੇ ਨਾਲ ਤੇ ਸਫਾਈ ਨਾਲ ਬਾਈ ਇਹ ਲੰਗਰ ਦੀ ਸੇਵਾ ਕਰਦੇ ਆ। ਤੇ ਪੂਰਾ ਦਿਨ ਇਸੇ ਤਰ੍ਹਾਂ ਹੀ ਜਿਹੜਾ ਇਹ ਲਗਾਤਾਰ ਚੱਲਦਾ ਰਹਿੰਦਾ। ਜਿੰਨੀਆਂ ਵੀ ਟਰੇਆਂ ਲੱਗ ਜਾਣ ਉਨੀਆਂ ਥੋੜੀਆਂ। ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਪ੍ਰੋਸੈਸ ਆ, ਉੱਥੋਂ ਸ਼ੁਰੂ ਹੋ ਕੇ ਸਟਾਰਟਿੰਗ ਤੋਂ ਐਂਡ ਤੱਕ ਪੂਰਾ ਚੱਲਦਾ। ਲਓ ਜੀ, ਇੱਥੋਂ ਸਟਾਰਟ ਕਰਕੇ ਮਸ਼ਰੂਮ ਆ, ਚੀਜ਼ ਆ, ਪੂਰਾ ਵਧੀਆ ਕਰਕੇ ਇਹ ਲੰਗਰ ਬਣਾਇਆ ਜਾਂਦਾ ਤੇ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਜੀ। ਆਹ ਦੇਖੋ, ਲਾਸਟ ਦੇ ਵਿੱਚ ਜਿਹੜੀਆਂ ਟਰੇਆਂ ਇਦਾਂ ਕਰਕੇ ਲਾਈਆਂ ਜਾਂਦੀਆਂ ਤੇ ਅੱਗੇ ਜਿਹੜੀਆਂ ਮਸ਼ੀਨਾਂ ਦੇ ਵਿੱਚ ਲੱਗ। ਬਾਬਾ ਜੀ, ਜਿਹੜਾ ਪੀਜ਼ਿਆਂ ਦਾ ਲੰਗਰ ਚੱਲ ਰਿਹਾ ਤੇ ਤੁਹਾਡੀ ਇੱਥੇ ਕੀ ਸੇਵਾ ਲੱਗੀ ਹੋਈ ਹੈ ਜੀ?
ਬਾਬਾ ਜੀ, ਪੀਜ਼ੇ ਜਿਹੜੇ ਨਾ ਇਹ ਮਸ਼ੀਨ 'ਚ ਪਾਉਣੇ ਆ।
ਠੀਕ ਹੈ ਜੀ।
ਕੇ 15 ਮਿੰਟ ਵਾਸਤੇ ਇਹਨੂੰ ਗਰਮ ਕਰਦੇ ਹਾਂ, ਉਸ ਤੋਂ ਬਾਅਦ ਬਾਹਰ ਕੱਢ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੱਡੀ ਮਸ਼ੀਨ ਲੱਗੀ ਹੋਈ ਹੈ ਸਪੈਸ਼ਲ?
ਹਾਂਜੀ, ਵੱਡੀ ਮਸ਼ੀਨਾਂ ਲੱਗੀਆਂ ਜੀ।
ਇੱਕ ਟਾਈਮ ਕਿੰਨੇ ਪੀਜ਼ੇ ਰੱਖੇ ਜਾਂਦੇ ਆ ਭਰਾ ਜੀ?
ਇਹ ਇੱਕ ਟਾਈਮ ਦੇ ਵਿੱਚ 17 ਕਰੇਟ ਕੱਢੀ ਦੇ ਆ ਜੀ, 17 17 34, ਇਹ ਘੱਟੋ ਘੱਟ 50 60 ਕਰੇਟ ਇੱਕੇ ਨਾਲ ਕੱਢ ਦਿੰਦੀ ਮਸ਼ੀਨ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇੱਕ ਕਰੇਟ 'ਚ ਕਿੰਨੇ ਦੱਸਿਆ ਤੁਸੀਂ?
ਇਹ 17 17 ਕਰੇਟਾਂ ਹੁੰਦੀਆਂ ਨੇ। ਹਾਂਜੀ।
17 ਕਰੇਟਾਂ।
ਇੱਕ ਘੰਟੇ 'ਚ 2500 ਪੀਜ਼ਾ ਕੱਢਦੀ, 2500।
ਇੱਕ ਘੰਟੇ ਦੇ ਵਿੱਚ 2500 ਰੁਪਏ।
ਹਾਂਜੀ, ਹਾਂਜੀ। ਇੱਕ ਮਸ਼ੀਨ।
ਠੀਕ ਹੈ ਜੀ।
2500 ਪੀਜ਼ਾ ਕੱਢਦੀ ਹੈ।
ਤੇ ਕਿੰਨੀਆਂ ਮਸ਼ੀਨਾਂ ਜਿਹੜੀਆਂ ਆਪਣੇ ਕੋਲ?
ਤਿੰਨ ਮਸ਼ੀਨਾਂ ਚੱਲਦੀਆਂ ਬਈ।
ਤਿੰਨ ਮਸ਼ੀਨਾਂ ਲੱਗੀਆਂ।
ਹਾਂਜੀ।
ਠੀਕ ਹੈ।
ਇੱਕ ਬੇਸ ਤਿਆਰ ਕਰਦੀ ਮਸ਼ੀਨ ਪਰ ਉਹ ਬੰਦ ਕੀਤੀ ਹੋਈ ਆ ਜੀ।
ਠੀਕ ਹੈ ਜੀ।
ਹਾਂਜੀ, ਇਹ ਬੇਸ ਆਪਣਾ ਰੈਡੀਮੇਡ ਲਿਆ ਕੇ ਉੱਤੋਂ ਤਿਆਰ ਕਰਕੇ ਸਬਜ਼ੀਆਂ ਵਗੈਰਾ ਪਾ ਕੇ, ਚੀਜ਼ ਪਾ ਕੇ ਤਿਆਰ ਕੀਤਾ ਜਾਂਦਾ। ਫਿਰ ਇਹਦੇ ਵਿੱਚ ਗਰਮ ਕੀਤਾ ਜਾਂਦਾ।
ਠੀਕ ਹੈ ਭਾਈ,
ਉਧਰ ਓਵਨ ਲੱਗੇ ਆ, ਬਰਗਰ ਤਿਆਰ ਕੀਤੇ ਜਾਂਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਚਾਰ ਮਸ਼ੀਨਾਂ, ਜਿਵੇਂ ਤੁਹਾਨੂੰ ਬਾਈ ਜੀ ਨੇ ਦੱਸਿਆ ਵੀ ਇੱਕੋ ਟਾਈਮ ਕਿੰਨੀਆਂ ਕਰੇਟ, ਜਿਹੜੇ ਕਰੇਟ ਇਹਦੇ ਵਿੱਚ ਮਸ਼ੀਨ ਦੇ ਲੱਗ ਜਾਂਦੇ ਆ, ਤੇ ਚਾਰ ਮਸ਼ੀਨਾਂ ਜਿਹੜੀਆਂ ਇੱਥੇ ਬਾਈ ਜੀ ਸੇਵਾ ਕਰ ਰਹੇ ਆ ਸਾਰੇ, ਤੇ ਇਹ ਮਸ਼ੀਨਾਂ ਲੱਗੀਆਂ ਹੋਈਆਂ ਜੀ। ਇੱਕੋ ਟਾਈਮ ਜਿਹੜੇ ਕਿੰਨੇ ਪੀਜੇ ਲੱਗਦੇ ਆ ਇੱਥੇ। ਲਓ ਵੀ ਦੋਸਤੋ, ਆਹ ਹੈਗਾ ਬਰਗਰ ਮੇਕਿੰਗ, ਬਰਗਰ ਬਣਾ ਰਹੇ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਸੇਵਾਦਾਰ ਲੱਗੇ ਹੋਏ ਆ। ਜੀ ਇੱਕ ਪਲੇਟ ਦੇ ਵਿੱਚ ਕਿੰਨੇ ਰੱਖੇ ਜਾਂਦੇ ਆ ਬਰਗਰ?
ਇਹਦੇ ਵਿੱਚ ਬਾਈ ਲੱਗਾ 14 14 ਪੀਸ।
14। ਠੀਕ ਹੈ ਜੀ।
ਹਾਂਜੀ,
ਤੇ ਪੂਰਾ ਦਿਨ ਇਹ ਇਦਾਂ ਹੀ ਚੱਲੀ ਜਾਂਦਾ ਹੈ?
ਇਦਾਂ ਹੀ ਚੱਲਦਾ ਜੀ ਇਹ ਪੂਰਾ ਦਿਨ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਹੈ ਜੀ, 13 ਤਰੀਕ ਤੋਂ ਚੱਲ ਰਿਹਾ ਤੇ 19 ਤੱਕ ਚੱਲਣਾ ਜੀ।
13 ਤਰੀਕ ਤੋਂ ਚੱਲਦਾ ਜੀ, 13 ਤਰੀਕ ਤੋਂ। ਹਾਂਜੀ ਹਾਂਜੀ ਹਾਂਜੀ, 19 ਤੱਕ ਚੱਲਣਾ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਤਿਆਰ ਹੁੰਦੇ ਦੇਖੋ ਬਰਗਰ, ਕਿੰਨੇ ਜਿਹੜੇ ਸੇਵਾਦਾਰ ਆ ਇਸ ਕੰਮ ਤੇ ਲੱਗੇ ਹੋਏ ਆ, ਤੇ ਬਿਲਕੁਲ ਫਰੈਸ਼ ਚੀਜ਼ ਮੰਨ ਕੇ ਚਲੋ ਆਪਾਂ ਕਹਿ ਸਕਦੇ ਹਾਂ ਸਬਜ਼ੀਆਂ ਤੇ ਫਰੈਸ਼ ਜੋ ਵੀ ਸਮਾਨ ਵਰਤਿਆ ਜਾਂਦਾ ਬਿਲਕੁਲ ਫਰੈਸ਼ ਵਰਤਿਆ ਜਾਂਦਾ। ਦੇਖੋ ਵੀ ਦੋਸਤੋ, ਐਂ ਕਰਕੇ ਜਿਹੜਾ ਟਰੇਆਂ ਦੇ ਵਿੱਚ ਇਹ ਪੇਟੀਆਂ ਦੇ ਵਿੱਚ ਬੰਦ ਆਉਂਦੇ ਆ ਬਰਗਰ ਦਾ ਜਿਹੜਾ ਬੇਸ ਆ, ਤੇ ਅੱਗੇ ਜਿਹੜਾ ਫਿਰ ਇਹਨੂੰ ਚੰਗੀ ਤਰ੍ਹਾਂ ਬਣਾ ਲਿਆ ਜਾਂਦਾ। ਤੇ ਇੱਥੇ ਜਿਹੜਾ ਸਬਜ਼ੀ ਜਿਹੜੀ ਵੀ ਆਪਣਾ ਬਰਗਰ ਦੇ ਵਿੱਚ ਪਾਉਣੀ ਆ ਤੇ ਜਾਂ ਪੀਜੇ ਦੇ ਵਿੱਚ ਪਾਉਣੀ ਆ, ਉਹ ਇੱਥੇ ਕੱਟੀ ਜਾਂਦੀ ਹੈ ਬੜੇ ਵਧੀਆ ਤਰੀਕੇ ਨਾਲ। ਇਹ ਪੂਰੀ ਸੰਗਤ ਜਿਹੜੀ ਸੇਵਾ ਕਰਨ ਲੱਗੀ ਹੋਈ ਹੈ ਇੱਥੇ। ਲਓ ਜੀ, ਦੇਖ ਸਕਦੇ ਆ ਸਾਰੀਆਂ ਮਸ਼ੀਨਾਂ ਜਿਹੜੀਆਂ A to Z ਇੱਥੇ ਮੌਜੂਦ ਆ। ਲਓ ਵੀ ਦੇਖ ਲਓ, ਐਂ ਲੱਗੇ ਹੋਏ ਆ ਜਿਹੜੇ ਮਸ਼ੀਨਾਂ ਦੇ ਵਿੱਚ, ਤੇ ਮਸ਼ੀਨ ਪੂਰੀ ਇਹਨੂੰ ਜਿਹੜਾ ਹੀਟ ਪ੍ਰੋਪਰ ਦਿੰਦੀ ਆ। ਲਓ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਲੱਗਣ ਨੂੰ ਪਲੇਟਾਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਦੇਖ ਸਕਦੇ ਹੋ।
ਜਿਹੜੇ ਦੋਸਤ ਨਵੇਂ ਚੈਨਲ ਤੇ ਆਏ ਉਹ ਸਬਸਕ੍ਰਾਈਬ ਕਰ ਲਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ।
ਇੱਕੋ ਟਾਈਮ ਜਿਹੜੇ ਮਸ਼ੀਨ ਦੇ ਵਿੱਚ ਲਾ ਦਿੱਤੇ ਜਾਂਦੇ ਆ। 4 ਮਿੰਟਾਂ ਦੇ ਵਿੱਚ ਇਹ ਪੂਰੇ ਵਧੀਆ ਬਣ ਜਾਂਦੇ ਆ।
ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ ਜੀ।
ਇਹ ਸਪੈਸ਼ਲ ਜਿਹੜਾ ਸੰਗਤ ਦੇ ਲਈ ਤਿਆਰ ਕੀਤਾ ਜਾਂਦਾ ਸੀਗਾ ਜੀ ਉੱਥੇ ਲੰਗਰ, ਜਲੇਬੀਆਂ, ਮਠਿਆਈ, ਜਿਹੜੀ ਬਰਫੀ, ਪਕੌੜੇ। ਤੇ ਗੁਰੂ ਨਾਨਕ ਦੇਵ ਜੀ ਦੀ ਇਹ ਰਸੋਈ ਕਹਿ ਸਕਦੇ ਹਾਂ, ਜਿੱਥੋਂ ਕਿ ਪਤਾ ਹੀ ਨਹੀਂ ਮਤਲਬ ਡੇਲੀ ਦਾ ਕਿੰਨਾ ਕਿੰਨਾ ਜਿਹੜਾ ਰਾਸ਼ਨ ਸੰਗਤ ਦੇ ਲਈ ਬਣਾਇਆ ਜਾਂਦਾ। ਤੇ ਆ ਬਾਈ ਜੀ ਜਲੇਬੀਆਂ ਬਣਾ ਰਹੇ ਸੀ। ਮੈਂ ਕਿਹਾ ਬਾਈ ਯਾਰ ਜਲੇਬੀ ਬਣਾਈ ਜਾਵਾਂ ਆਪਦੇ ਵਰਗੀ।
ਆਪਣੇ ਜਿੰਨੇ ਵਾਲ ਪਾ ਦੀ, ਠੀਕ ਆ।
ਤੇ ਬਾਈ ਨੇ ਹੱਸ ਕੇ ਜਵਾਬ ਦਿੱਤਾ ਵੀ ਜਿਹੋ ਜਿਹੀ ਦੁਨੀਆ ਉਹੋ ਜਿਹੀਆਂ ਜਲੇਬੀਆਂ। ਤੇ ਇਹ ਲੰਗਰ ਜਿਹੜਾ ਸੰਗਤ ਦੇ ਲਈ ਤਿਆਰ ਕੀਤਾ ਜਾਂਦਾ ਜੀ,
ਠੀਕ ਆ, ਠੀਕ ਆ।
ਦਿਨ ਰਾਤ ਇਹ ਤਿਆਰ ਕੀਤਾ ਜਾਂਦਾ ਲੰਗਰ, ਫਿਰ ਜਿਹੜਾ ਇਹ ਸੰਗਤ ਦੇ ਵਿੱਚ ਵਰਤਾਇਆ ਜਾਂਦਾ। ਲੰਗਰ ਪੂਰਾ ਕਰਨ ਦੇ ਲਈ ਜਿਹੜਾ ਤੰਦੂਰ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਜਿਹੜੇ ਲੱਗੇ ਹੋਏ ਸੀਗੇ, ਜਿਹੜੇ ਮੈਨੂੰ ਲੱਗਦਾ ਘੱਟੋ ਘੱਟ ਵੀ 50 ਤੋਂ 60 ਕਰੀਬ ਤੰਦੂਰ ਲੱਗੇ ਹੋਏ ਸੀਗੇ, ਜਿਹੜੇ ਚੱਲ ਰਹੇ ਸੀ ਕੁਛ ਕੁਛ ਵਿੱਚੋਂ ਜਿਹੜੇ ਰੈਸਟ ਕਰ ਰਹੇ ਸੀਗੇ। ਤੇ ਪੂਰਾ ਦਿਨ ਪੂਰਾ ਰਾਤ ਜਿਹੜਾ ਇਹ ਚੱਲਦਾ ਰਹਿੰਦਾ, ਫੇਰ ਕਿਤੇ ਜਾ ਕੇ ਜਿਹੜਾ ਸੰਗਤ ਨੂੰ ਲੰਗਰ ਛਕਾਇਆ ਜਾਂਦਾ। ਲਓ ਜੀ, ਦੇਖ ਸਕਦੇ ਹੋ ਤੁਸੀਂ। ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜਿਹੜੇ ਜਿਹੜੇ ਸੱਜਣ ਗੋਇੰਦਵਾਲ ਸਾਹਿਬ ਪਹੁੰਚੇ ਸੀ। ਤੇ ਆਹ ਬਈ ਸੰਗਤ ਦੇ ਲਈ ਸਪੈਸ਼ਲ ਲੱਡੂ ਜਿਹੜੇ ਕਿ ਸੰਗਤ ਦੇ ਲਈ ਬਣਾਏ ਗਏ। ਪੂਰਾ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਵੀ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਸੀਗਾ ਜੀ।